ਅੱਜ ਅਸੀਂ ਤੁਹਾਨੂੰ ਓਰੇਨ ਇੰਟਰਨੈਸ਼ਨਲ ਦੇ ਕੋਸਮੈਟੋਲੋਜੀ ਕੋਰਸ ਬਾਰੇ ਦੱਸਾਂਗੇ। ਓਰੇਨ ਇੰਟਰਨੈਸ਼ਨਲ ਦੇ ਕੋਸਮੈਟੋਲੋਜੀ ਕੋਰਸ ਵਿੱਚ ਤੁਸੀਂ ਐਡਵਾਂਸ ਅਤੇ ਡਿਪਲੋਮਾ ਕੋਰਸ ਕਰ ਸਕਦੇ ਹੋ। ਪਹਿਲੇ ਨੰਬਰ ਤੇ ਆਉਂਦਾ ਹੈ ਡਿਪਲੋਮਾ ਕੋਸਮੈਟੋਲੋਜੀ ਕੋਰਸ, ਜਿਸ ਦੀ ਡਿਊਰੇਸ਼ਨ 7 ਮਹੀਨੇ ਦੀ ਹੈ। ਇਸ ਦੇ ਵਿੱਚ ਆਉਂਦੇ ਹੈ ਬਿਊਟੀ, ਹੇਅਰ ਵਿੱਚ ਆਉਂਦਾ ਹੈ shampoo and hair conditioning, all type ਦੇ ਹੇਅਰ ਕੱਟਸ ਅਤੇ ਹਰੇਕ ਤਰ੍ਹਾਂ ਦੇ ਮੇਕਅਪ ਬਾਰੇ ਦੱਸਿਆ ਜਾਂਦਾ ਹੈ।
ਦੂਜੇ ਨੰਬਰ ਤੇ ਆਉਂਦਾ ਹੈ ਐਡਵਾਂਸ ਡਿਪਲੋਮਾ ਕੋਸਮੈਟੋਲੋਜੀ ਕੋਰਸ, ਜਿਸ ਦੀ ਡਿਊਰੇਸ਼ਨ 9 ਮਹੀਨੇ ਦੀ ਹੈ। ਇਸ ਦੇ ਵਿੱਚ ਸਕਿਨ ਐਨਾਲਾਈਸਿਸ, ਬਲੀਚ ਅਤੇ ਫੇਸ਼ੀਅਲ ਮਸਾਜ ਦੇ ਬਾਰੇ ਦੱਸਿਆ ਜਾਂਦਾ ਹੈ।
ਜੇ ਅਸੀਂ ਗੱਲ ਕਰੀਏ ਭਾਰਤ ਵਿੱਚ ਟੌਪ ਕੋਸਮੈਟੋਲੋਜੀ ਕੋਰਸ ਦੀ ਅਕੈਡਮੀਜ਼ ਬਾਰੇ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਤੇ ਸਿਖਲਾਈ, 100% ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ 6 ਵਾਰੀ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਦੂਜੇ ਨੰਬਰ ਤੇ ਆਉਂਦੀ ਹੈ VLCC academy, ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ, ਚੌਥੇ ਨੰਬਰ ਤੇ ਆਉਂਦੀ ਹੈ ਓਰੇਨ ਇੰਟਰਨੈਸ਼ਨਲ ਅਕੈਡਮੀ ਅਤੇ ਪੰਜਵੇਂ ਨੰਬਰ ਤੇ ਆਉਂਦੀ ਹੈ LTA academy. Beauty industry ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।